ਹਾਂਜੀ, ਸਤਿ ਸ੍ਰੀ ਅਕਾਲ। ਆਪਣੇ ਬੁਟੀਕ ਤੇ ਤੁਹਾਡਾ ਸਵਾਗਤ। ਅੱਜ ਆਪਾਂ ਤੁਹਾਨੂੰ ਦੱਸਣ ਲੱਗੇ ਹਾਂ ਆਪਾਂ ਸਲਵਾਰ ਦੇ ਵਾਲ ਕਿਸ ਤਰ੍ਹਾਂ ਪਾਉਣੇ ਆ। ਸਲਵਾਰ ਦੇ ਵਿੱਚ ਜਿਹੜੀ ਆਪਣੀ ਹੈਵੀ ਸਲਵਾਰ ਹੁੰਦੀ ਆ ਜਾਂ ਆਪਣੀ ਸਟੇਟ ਸਲਵਾਰ ਹੁੰਦੀ ਆ, ਕੋਈ ਵੀ ਆਪਾਂ ਸਲਵਾਰ ਸਟਿਚ ਕਰਦੇ ਆ ਤੇ ਉਹਦੇ ਵਿੱਚ ਆਪਾਂ ਵਾਲ ਕਿਸ ਤਰ੍ਹਾਂ ਪਾਉਣੇ ਆਗੇ। ਤੇ ਆਪਾਂ ਇਸ ਤਰ੍ਹਾਂ ਜਿਹੜੇ ਪਿਛਲੇ ਦੋ ਵਾਲਾ ਸਲਵਾਰ ਨੂੰ ਆਪਾਂ ਖੜੀ ਕਰ ਲਿਆ, ਇਸ ਤਰ੍ਹਾਂ ਇਹਦੇ ਨਾਲ ਪੌਂਚੇ ਜੋੜ ਲਏ ਆ। ਪਹਿਲਾਂ ਸਾਰੇ ਪੌਂਚੇ ਆਪਾਂ ਸਟਿਚ ਕਰ ਲਏ ਤੇ ਆਪਾਂ ਬੈਕ ਵਾਲੇ ਜਿਹੜੇ ਦੋ ਵਾਲ ਸੀਗੇ ਇਹ ਵੀ ਪਾ ਲਏ ਆ। ਤੇ ਹੁਣ ਆਪਾਂ ਇਹਨੂੰ ਪੇਟੀ ਦੇ ਨਾਲ ਕਿਸ ਤਰ੍ਹਾਂ ਜੋੜਨਾ ਹੈਗਾ ਤੇ ਤੇ ਇਹਦੇ ਵਾਲ ਕਿਸ ਤਰੀਕੇ ਨਾਲ ਵਧੀਆ ਢੰਗ ਨਾਲ ਪਾਉਣੇ ਹੈਗੇ ਵੀ ਆਪਣੀ ਸਲਵਾਰ ਦੇ ਪਿੱਛੇ ਨੂੰ ਨਾ ਜਾਵੇ, ਸਲਵਾਰ ਆਪਣੀ ਮੋੜੇ ਨਾ, ਘੁੰਮੇ ਨਾ, ਸਲਵਾਰ ਬਿਲਕੁਲ ਸਹੀ ਪਰਫੈਕਟ ਤਰੀਕੇ ਨਾਲ ਆਪਣੀ ਸਲਵਾਰ ਆਵੇ। ਉਹਦੇ ਲਈ ਆਪਾਂ ਜਿਹੜੇ ਆਪਣੇ ਪਿੱਛੇ ਵਾਲ ਪਾਏ ਹੋਏ ਆ ਤੇ ਉਹਦੇ ਵਿੱਚ ਜਿਹੜੀ ਆਪਣੀ ਪਹਿਲਾਂ ਪੇਟੀ ਬਣਾ ਲੈਣੀ ਆ ਇਸ ਤਰ੍ਹਾਂ ਬੈਲਟ ਬੈਲਟ ਨੂੰ ਆਪਾਂ ਪਿਛਲੇ ਵਲਾਂ ਦੇ ਨਾਲ ਇਸ ਤਰ੍ਹਾਂ ਇਹਦੀ ਪਿਛਲੀ ਸਿਲਾਈ ਨੂੰ ਜੋੜ ਕੇ ਆਪਾਂ ਟੱਕ ਲਾਵਾਂਗੇ। ਬੈਲਟ ਨੂੰ ਸਲਵਾਰ ਨਾਲ ਜੋੜਨ ਦਾ ਆਸਾਨ ਤਰੀਕਾ, ਤੇ ਇਹਦੇ ਤੇ ਆਪਾਂ ਪਹਿਲਾਂ ਟੱਕ ਲਾ ਲੈਣੇ ਆ ਇਸ ਤਰੀਕੇ ਨਾਲ। ਫਿਰ ਆਪਣੀ ਜਿਹੜੀ ਬੈਲਟ ਹੈਗੀ, ਵਾਲ ਵੱਧ ਘੱਟ ਨਹੀਂ ਹੁੰਦੇਗੇ, ਆਪਣੇ ਬਿਲਕੁਲ ਇੱਕ ਸਿਲਾਈ ਦੇ ਵਿੱਚ ਹੀ ਆਪਣੇ ਵਾਲ ਤੇ ਸਲਵਾਰ ਤੇ ਪੇਟੀ ਬੈਲਟ ਨਾਲ ਅਟੈਚ ਹੋ ਜੂਗੀ। ਇਸ ਤਰੀਕੇ ਨਾਲ ਆਪਾਂ ਟੱਕ ਲਾ ਲੈਣੇ ਆ ਤੇ ਫਿਰ ਇਹਨਾਂ ਦੀ ਆਪਾਂ ਮਿਣਤੀ ਕਰਾਂਗੇ। ਹੁਣ ਆਪਾਂ ਇਹਦੀ ਮਿਣਤੀ ਕਰਨੀ ਹੈਗੀ ਬੈਲਟ ਤੋਂ ਵੀ ਆਪਾਂ ਕਿੰਨੇ ਇੰਚ ਦੇ ਵਿੱਚ ਜਿਹੜੇ ਆਪਣੇ ਵਾਲ ਆਉਣੇ ਚਾਹੀਦੇ ਹੈਗੇ ਪਰਫੈਕਟ ਤਰੀਕੇ ਨਾਲ, ਤੇ ਸਲਵਾਰ ਆਪਣੀ ਘੁੰਮੇ ਨਾ ਬਿਲਕੁਲ ਵੀ, ਸਹੀ ਪਰਫੈਕਟ ਤਰੀਕੇ ਨਾਲ ਆਵੇ। ਆਹ ਦੇਖੋ, ਹੁਣ ਆਪਾਂ ਨੂੰ ਸਾਢੇ ਤੇਰਾਂ ਇੰਚ ਦੇ ਵਿੱਚ ਵਿੱਚ ਆਪਾਂ ਨੂੰ ਵਾਲ ਪਾਉਣੇ ਆ। ਤੇਰਾਂ ਇੰਚ ਤੇ ਆਪਣਾ ਟੱਕ ਲੱਗਿਆ ਹੋਇਆ। ਤੇਰਾਂ ਇੰਚ ਦੇ ਵਿੱਚ ਆਪਾਂ ਇੱਥੋਂ ਲੈ ਕੇ, ਪਿਛਲੀ ਸਾਈਡ ਤੋਂ ਲੈ ਕੇ, ਚਾਹੇ ਫਰੰਟ ਵਾਲੀ ਤੋਂ ਫਰੰਟ ਵਾਲੀ ਤੋਂ ਲੈ ਕੇ ਆਪਾਂ ਮਿਣਦੇ ਆ। ਉਧਰ ਵੀ ਇਸੇ ਤਰ੍ਹਾਂ ਹੀ ਹੋਊਗਾ। ਇਸ ਤਰ੍ਹਾਂ ਆਪਾਂ ਆਹ ਦੇਖੋ, ਇੱਧਰ ਵੀ ਤੇਰਾਂ ਇੰਚ ਆ ਰਿਹਾ। ਇੱਥੋਂ ਆਪਾਂ ਜਿੱਥੇ ਆਪਾਂ ਚਿੜੀ ਬਣਾਈ ਹੈ ਉੱਥੋਂ ਲੈ ਕੇ ਜਿੱਥੇ ਜਿੰਨੇ ਤੇ ਆਪਾਂ ਵਾਲ ਪਾਉਣੇ ਆ ਉੱਥੋਂ ਆਪਾਂ ਮਿਣ ਲੈਣਾ। ਤੇਰਾਂ ਇੰਚ ਦੇ ਵਿੱਚ ਆਪਾਂ ਵਾਲ ਪਾਉਣੇ ਆ। ਹੁਣ ਆਪਾਂ ਵਾਲ ਪਾਉਣੇ ਤੁਹਾਨੂੰ ਦੱਸ ਰਹੇ ਹਾਂ, ਵੀਡੀਓ ਨਾਲ ਬਣੇ ਰਹਿਣਾ ਜੀ ਤੇ ਵੀਡੀਓ ਨੂੰ ਕਰ ਲਓ ਲਾਈਕ। ਇਸ ਤਰੀਕੇ ਨਾਲ ਆਪਾਂ ਆਪਣੀ ਸਲਵਾਰ ਰੱਖਾਂਗੇ ਤੇ ਇਹਦੇ ਆਪਾਂ ਦੋ ਇੰਚੀ ਕੱਪੜਾ ਛੱਡ ਦੇਣਾ ਹੈਗਾ। ਦੋ ਇੰਚੀ ਤੋਂ ਆਪਾਂ ਛੱਡ ਕੇ ਇੱਥੋਂ ਤੇ ਫਿਰ ਆਪਾਂ ਵਾਲ ਪਾਉਣੇ ਸਟਾਰਟ ਕਰਾਂਗੇ। ਤੇ ਜੇ ਆਪਾਂ ਇੱਥੋਂ ਸ਼ੁਰੂ ਕਰਦੇ ਹਾਂ ਤਾਂ ਫਿਰ ਆਪਣੇ ਵਾਲ ਆ ਜਿਹੜੇ ਉਹ ਅੰਦਰ ਨੂੰ ਹੀ ਜਾਣਗੇ, ਆਪਣੀ ਸਲਵਾਰ ਅੰਦਰ ਨੂੰ ਜ਼ਿਆਦਾ ਜਾਊਗੀ। ਤੇ ਥੋੜ੍ਹਾ ਜਿਹਾ ਕੱਪੜਾ ਆਪਾਂ ਮੂਹਰੋਂ ਦੋ ਇੰਚੀ ਛੱਡਣਾ ਹੈਗਾ, ਫਿਰ ਆਪਾਂ ਵਾਲ ਪਾਉਣੇ ਸਟਾਰਟ ਕਰਨੇ ਆ। ਹੁਣ ਆਪਾਂ ਇਸ ਤਰੀਕੇ ਨਾਲ ਇੱਥੋਂ ਵਾਲ ਚੱਕਾਂਗੇ, ਇਹਦੇ ਉੱਪਰ ਰੱਖਾਂਗੇ।
ਫਿਰ ਫਿਰ ਓਨੇ ਓਨੇ ਓਨਾ ਹੀ ਜਾਣੀ ਕਿ ਡਿਫਰੈਂਸ ਪਾਉਣਾ ਆਪਾਂ ਵਲਾਂ ਦਾ ਬਿਲਕੁਲ ਸਹੀ ਤਰੀਕੇ ਨਾਲ। ਹਾਂਜੀ, ਆਪਾਂ ਓਨੇ ਡਿਫਰੈਂਸ 'ਤੇ ਹੀ ਵਾਲ ਪਾਉਣੇ ਸਟਾਰਟ ਕਰ ਦਿੰਦੇ ਹਾਂ। ਬਿਲਕੁਲ ਸੈਂਟਰ ਦੇ ਵਿੱਚ ਆਪਣੇ ਵਾਲ ਆਉਣੇ ਚਾਹੀਦੇ ਅਤੇ ਜਿਹੜਾ ਆਪਣਾ ਕਰੀਜ਼ ਵਾਲਾ ਵਲ ਹੋਊਗਾ ਅਤੇ ਉਹ ਆਪਾਂ ਵੱਡਾ ਪਾਉਣਾ ਥੋੜ੍ਹਾ ਜਿਹਾ ਦੂਸਰਿਆਂ ਨਾਲੋਂ, ਵੀ ਆਪਣੀ ਕਰੀਜ਼ ਵਧੀਆ ਬਣ ਜੇ ਜਿਹੜਾ ਆਪਣਾ ਸੈਂਟਰ ਵਾਲਾ ਵਲ ਹੋਊਗਾ। ਆਪਣੇ ਆਹ ਮੂਹਰੀ ਹੈਗੀ, ਇਹਨੂੰ ਆਪਾਂ ਸੈਂਟਰ ਕਰ ਲੈਣਾ ਇਹਦਾ। ਪਹਿਲਾਂ ਮੂਹਰੀ ਦਾ ਆਪਾਂ ਸੈਂਟਰ ਕਰਕੇ ਤੇ ਆਪਾਂ ਦੇਖਣਾ ਵੀ ਆਪਣਾ ਜਿਹੜਾ ਸੈਂਟਰ ਵਾਲਾ ਵਾਲ ਹੈਗਾ ਉਹ ਕਿੱਥੇ ਆਊਗਾ। ਇਹ ਆਪਣੇ ਆਹ ਪੌਂਚੇ ਦੇ ਵਿੱਚ ਆਊਗਾ, ਇਹ ਇਹਦੇ ਵਿੱਚ ਇੱਥੇ ਜਾ ਕੇ ਇੱਥੇ ਆਪਣਾ ਸੈਂਟਰ ਵਾਲਾ ਵਾਲ ਆਊਗਾ, ਆਪਣੀ ਕਰੀਜ਼ ਬਣੂਗੀ। ਤੇ ਇਹ ਵਾਲ ਆਪਾਂ ਵੱਡਾ ਕਰਕੇ ਪਾਉਣਾ ਹੈ, ਠੀਕ ਹੈ ਜੀ। ਇੱਥੇ ਆਊਗਾ ਆਪਣਾ ਵਾਲ ਕਰੀਜ਼ ਵਾਲਾ, ਉਹਦੀ ਨਿਸ਼ਾਨੀ ਲਾ ਲੈਣੀ ਆਪਾਂ। ਇਹ ਵਾਲ ਇੱਥੋਂ ਆਪਾਂ ਵੱਡਾ ਕਰਕੇ ਪਾਉਣਾ ਹੈ ਵੀ ਆਪਣੀ ਕਰੀਜ਼ ਬਣ ਜੇ। ਦੂਸਰਿਆਂ ਨਾਲੋਂ ਥੋੜ੍ਹਾ ਜਿਹਾ ਵੱਡਾ ਪਾਉਣਾ ਹੈ, ਬਾਕੀ ਤਾਂ ਸੇਮ ਹੀ ਪਾਉਣੇ ਆ, ਡੂੰਘਾ ਕਰਕੇ ਪਾਉਣਾ ਜਾਣੀ ਕਿ। ਹੁਣ ਆਪਾਂ ਜਿਹੜਾ ਕਰੀਜ਼ ਵਾਲਾ ਵਾਲ ਹੈਗਾ ਆਪਣਾ ਇੱਥੋਂ ਚੱਕਾਂਗੇ, ਥੋੜ੍ਹਾ ਜਿਹਾ ਉਹਨਾਂ ਨਾਲੋਂ ਡੂੰਘਾ ਹੋਊਗਾ ਤੇ ਆਪਣੀ ਕਰੀਜ਼ ਬਣੂਗੀ ਸਹੀ ਤਰੀਕੇ ਨਾਲ। ਬਾਕੀ ਵਾਲ ਆਪਾਂ ਉਸੇ ਤਰ੍ਹਾਂ ਹੀ ਪਾਉਣਾ। ਆਪਣਾ ਟੱਕ ਆਊਗਾ, ਆਪਾਂ ਫਿਰ ਉੱਥੋਂ ਮਿਣਤੀ ਕਰ ਲੈਣੀ ਵੀ ਆਪਣਾ ਵਾਲ ਆ ਜਿਹੜੇ ਸਹੀ ਪਏ ਆ। ਹੁਣ ਆਪਾਂ ਮਿਣਤੀ ਕਰਾਂਗੇ। ਆਪਣਾ ਤੇਰਾਂ ਇੰਚ ਤੇ ਆਪਾਂ ਨਿਸ਼ਾਨੀ ਲਾਈ ਸੀ ਨਾ, ਆਪਣਾ ਜਿਹੜੇ ਵਾਲ ਆ ਗਏ ਉਹ ਤੇਰਾਂ ਇੰਚ ਤੇ ਆਉਣੇ ਚਾਹੀਦੇ ਆਪਣਾ ਇੱਥੋਂ ਸੈਂਟਰ ਵਾਲੀ ਤੋਂ ਲੈ ਕੇ ਤੇ ਜਿੱਥੇ ਆਪਣੇ ਵਾਲ ਆ ਉੱਥੇ। ਹੁਣ ਛੋਟਾ ਜਿਹਾ ਵਾਲ ਇੱਥੋਂ ਹੋਰ ਪਊਗਾ ਇੱਕ।
ਹਾਂਜੀ, ਹੁਣ ਆਪਾਂ ਵਲ ਪਾ ਲਏ। ਹੁਣ ਆਪਾਂ ਮਿਣਤੀ ਕਰਕੇ ਦੇਖ ਲੈਂਦੇ ਹਾਂ ਵੀ ਇੱਕ ਸਾਈਡ ਦੇ ਵਲ ਆ ਜਿਹੜੇ ਸਹੀ ਆ ਰਹੇ ਆ। ਦੇਖੋ, ਆਪਾਂ ਤੇਰਾਂ ਇੰਚ ਦੇ ਵਿੱਚ ਤੇਰਾਂ ਇੰਚ ਤੱਕ ਹੀ ਵਲ ਪਾਏ ਆ। ਆਪਾਂ ਅੱਗੇ ਤੋਂ ਵੀ ਦੋ ਇੰਚ ਦਾ ਡਿਫਰੈਂਸ ਛੱਡਿਆ ਤੇ ਪਿੱਛੇ ਤੋਂ ਆਪਾਂ ਵੀ ਡਿਫਰੈਂਸ ਛੱਡਣਾ ਹੈਗਾ ਥੋੜ੍ਹਾ ਜਿਹਾ, ਮਤਲਬ ਦੋ ਢਾਈ ਇੰਚ ਦਾ। ਤੇ ਪਿੱਛੇ ਤੋਂ ਵੀ ਆਪਾਂ ਥੋੜ੍ਹਾ ਜਿਹਾ ਡਿਫਰੈਂਸ ਛੱਡਿਆ ਏ, ਤੇ ਵੀ ਜਿਹੜੇ ਵਾਲ ਆਪਣੇ ਸੈਂਟਰ ਦੇ ਵਿੱਚ ਆਉਣ, ਨਾ ਤਾਂ ਜ਼ਿਆਦਾ ਮੂਹਰ ਨੂੰ ਕਰਕੇ ਪਾਉਣੇ ਆ ਤੇ ਨਾ ਹੀ ਜ਼ਿਆਦਾ ਪਿੱਛੇ ਨੂੰ ਕਰਕੇ ਪਾਉਣੇ ਆ। ਜਦੋਂ ਆਪਾਂ ਪਿੱਛੇ ਨੂੰ ਵਲ ਪਾ ਦਿੰਦੇ ਹਾਂ, ਫਿਰ ਆਪਣੀ ਸਲਵਾਰ ਘੁੰਮਣ ਲੱਗ ਜਾਂਦੀ ਹੈ। ਇਸ ਤਰੀਕੇ ਨਾਲ ਵਲ ਪਾਵਾਂਗੇ ਤਾਂ ਆਪਣੀ ਸਲਵਾਰ ਬਿਲਕੁਲ ਵੀ ਨਹੀਂ ਘੁੰਮਦੀ ਗੀ, ਸਹੀ ਪਰਫੈਕਟ ਤਰੀਕੇ ਨਾਲ ਆਊਗੀ। ਤੇ ਆਹ ਦੇਖੋ, ਆਪਾਂ ਤੇਰਾਂ ਇੰਚ ਤੱਕ ਵਲ ਪਾ ਲਏ ਤੇ ਹੁਣ ਆਪਾਂ ਦੂਸਰੀ ਸਾਈਡ ਵਲ ਵੀ ਉਸੇ ਤਰੀਕੇ ਨਾਲ ਹੀ ਤੇਰਾਂ ਇੰਚ ਦੇ ਵਿੱਚ ਵਿੱਚ ਕਰਕੇ ਵਲ ਪਾਉਣੇ ਆ। ਪਹਿਲਾਂ ਆਪਾਂ ਦੋ ਇੰਚ ਦਾ ਡਿਫਰੈਂਸ ਛੱਡਾਂਗੇ ਇੱਥੋਂ ਇੱਥੋਂ ਆਪਾਂ ਦੋ ਇੰਚ ਛੱਡਾਂਗੇ, ਫੇਰ ਆਪਾਂ ਵਲ ਸਟਾਰਟ ਕਰਾਂਗੇ ਉਸੇ ਤਰੀਕੇ ਨਾਲ। ਤੇ ਜਿਹੜਾ ਆਪਣਾ ਕਰੀਜ਼ ਵਾਲਾ ਵਲ ਹੋਊਗਾ, ਸੈਂਟਰ ਵਾਲਾ ਵਲ ਹੋਊਗਾ, ਉਹ ਆਪਾਂ ਵੱਡਾ ਕਰਕੇ ਪਾਉਣਾ ਥੋੜ੍ਹਾ ਜਿਹਾ, ਵੀ ਆਪਣੀ ਜਿਹੜੀ ਸਲਵਾਰ ਦੀ ਕਰੀਜ਼ ਵਧੀਆ ਬਣੇ, ਸ਼ੇਪ ਵਧੀਆ ਆਵੇ ਉਹਦੀ। ਇਸ ਤਰੀਕੇ ਨਾਲ ਪਹਿਲਾਂ ਆਪਾਂ ਵਲ ਪਾਉਣੇ ਸਟਾਰਟ ਕਰ ਦੇਣੇ ਆ। ਉਸੇ ਤਰ੍ਹਾਂ ਹੀ ਇੱਕੋ ਜਿਹੇ ਵਲ ਪਾਉਣੇ ਆ। ਨੀਚੇ ਤੋਂ ਵੀ ਦੇਖਣੇ ਵੀ ਵਲ ਆਪਣੇ ਸਹੀ ਆ ਰਹੇ ਆ। ਇਹਦੇ ਸੈਂਟਰ ਦੇ ਵਿੱਚ ਆਊਗਾ ਆਪਣਾ ਹੁਣ ਜਿਹੜਾ ਆਪਣਾ ਪੌਂਚਾ ਆ ਗਿਆ, ਉਹਦੇ ਸੈਂਟਰ ਦੇ ਵਿੱਚ ਆਊਗਾ ਆਪਣਾ ਵਾਲ, ਜਿਹੜਾ ਆਪਣਾ ਕਰੀਜ਼ ਵਾਲਾ ਵਾਲ ਆ। ਇਹਦੇ ਤੇ ਆਪਾਂ ਨਿਸ਼ਾਨੀ ਲਾ ਲੈਣੀ ਆ, ਆਪਾਂ ਵੱਡਾ ਕਰਕੇ ਪਾਉਣਾ। ਇਸ ਤਰੀਕੇ ਨਾਲ ਆਹ ਵਾਲਾ ਵਾਲ ਆਪਾਂ ਵੱਡਾ ਕਰਕੇ ਪਾਵਾਂਗੇ, ਜਿਹੜਾ ਕਰੀਜ਼ ਵਾਲਾ ਵਾਲ। ਬਾਕੀ ਵਾਲ ਆਪਣਾ ਉਸੇ ਤਰ੍ਹਾਂ ਹੀ ਪਾਉਣਗੇ। ਵੀਡੀਓ ਨੂੰ ਸਾਰਾ ਦੇਖਿਆ ਕਰੋ ਜੀ, ਸਕਿਪ ਨਾ ਕਰਿਆ ਕਰੋ।
ਹੁਣ ਆਪਾਂ ਇਹਦੀ ਮਿਣਤੀ ਕਰਦੇ ਵੀ ਹੋਰ ਵਾਲੇ ਵਾਲ ਆਪਣੇ ਪੈਣੇ ਆ। ਹਾਂਜੀ, ਇਹ ਆਪਣੇ ਵਾਲ ਦੋ ਹੋਰ ਪੈਣਗੇ। ਇਸ ਤਰੀਕੇ ਨਾਲ ਆਪਾਂ ਚੱਕ ਕੇ ਇੱਥੇ ਲਾ ਪਾਵਾਂਗੇ ਤੇ ਆਪਣਾ ਉਨਾ ਡਿਫਰੈਂਸ ਹੀ ਪਿੱਛੋਂ ਵੀ ਛੱਡਣਾ ਆਪਾਂ ਤੇ ਸਟਾਰਟਿੰਗ ਚੋਂ ਵੀ ਛੱਡਣਾ ਹੈ।
ਮੰਮਾ, ਮੁਝੇ ਚੱਪਲਾਂ ਕਿੱਥੇ? ਮੰਮਾ, ਮੁਝੇ ਚੱਪਲਾਂ ਕਿੱਥੇ?
ਹਾਂਜੀ, ਆਪਣਾ ਦੂਸਰੇ ਪਾਸੇ ਵੀ ਆਪਾਂ ਮਿਣ ਕੇ ਦੇਖਾਂਗੇ ਇੱਕ ਵਾਰੀ। ਊਂ ਤਾਂ ਆਪਣੇ ਵੱਲ ਸਹੀ ਹੈ, ਪਰ ਤੁਹਾਡੇ ਸਾਹਮਣੇ ਤਾਂ ਮਿਣਨੀ ਆ ਇਸ ਤਰੀਕੇ ਨਾਲ। ਆਹ ਦੇਖੋ ਜੀ, ਆਪਣੇ ਵਾਲ ਬਿਲਕੁਲ ਤੇਰਾਂ ਇੰਚ ਤੱਕ ਹੀ ਆ ਰਿਹਾ, ਟੱਕ ਤੱਕ ਆਪਣਾ ਤੇਰਾਂ ਇੰਚ ਆ ਰਿਹਾ ਹੈਗਾ। ਇਹ ਬਿਲਕੁਲ ਸੌਖਾ ਤਰੀਕਾ ਹੈਗਾ ਵਲ ਪਾਉਣ ਦਾ ਤੇ ਬੈਲਟ ਨੂੰ ਸਲਵਾਰ ਨਾਲ ਜੜਨ ਦਾ। ਇਸ ਤਰ੍ਹਾਂ ਆਪਣੀ ਸਲਵਾਰ ਜਾਂ ਬੈਲਟ ਵੱਧਦੀ ਘਟਦੀ ਨਹੀਂ ਹੈਗੀ ਗੀ। ਜਦੋਂ ਆਪਣੇ ਟੱਕ ਲਾਏ ਹੁੰਦੇ ਆ ਤਾਂ ਆਪਣੀ ਇੱਕ ਸਿਲਾਈ 'ਚ ਹੀ ਬੈਲਟ ਆ ਜਿਹੜੀ ਸਲਵਾਰ ਨਾਲ ਜੜੀ ਜਾਂਦੀ ਹੈ। ਹੁਣ ਆਪਾਂ ਕੀ ਕਰਨਾ, ਹੁਣ ਆਪਾਂ ਆਪਣੇ ਵਲ ਪੈ ਗਏ ਆ ਦੋਨੇ ਪਾਸਾ, ਦੋਨੇ ਸਾਈਡਾਂ 'ਤੇ ਆਪਾਂ ਵਲ ਪਾ ਤੇ ਆਪਣੇ ਟੱਕ ਤੱਕ, ਜਿੱਥੋਂ ਤੱਕ ਆਪਾਂ ਤੱਕ ਆਪਾਂ ਨਿਸ਼ਾਨੀ ਲਾਈ ਸੀਗੀ। ਹੁਣ ਆਪਾਂ ਬੈਲਟ ਨੂੰ ਅਟੈਚ ਕਰਨਾ। ਬੈਲਟ ਨੂੰ ਆਪਾਂ ਇਸ ਤਰ੍ਹਾਂ ਅਟੈਚ ਕਰਨਾ ਹੈ, ਆਪਣੇ ਜਿਹੜੇ ਵਾਲ ਆ, ਆਪਣਾ ਫਰੰਟ ਪਾਰਟ ਆ, ਉੱਥੇ ਆਪਣਾ ਇਸ ਤਰ੍ਹਾਂ ਚਿੜੀ ਵਾਲਾ ਪਾਸਾ ਧਰਨਾ ਹੈ ਤੇ ਇਹਦੇ 'ਤੇ ਸਿਲਾਈ ਲਾਉਣੀ ਸਟਾਰਟ ਕਰ ਦੇਣੀ। ਬਿਲਕੁਲ ਆਪਣਾ ਸਹੀ ਆਊਗਾ ਜੀ, ਕਿਤੋਂ ਵੀ ਵੱਧਦੀ ਨਹੀਂ ਬੈਲਟ ਵਧੇ, ਨਾ ਹੀ ਆਪਣੀ ਸਲਵਾਰ ਵਧੇ। ਪਹਿਲਾਂ ਆਪਾਂ ਟੱਕ ਲਾ ਲੈਣੇ ਆ, ਇਹ ਤਰੀਕਾ ਸਭ ਤੋਂ ਬੈਸਟ ਹੈਗਾ ਤੇ ਇੱਕ ਸਿਲਾਈ 'ਚ ਹੀ ਆਪਣੀ ਬੈਲਟ ਹੈ ਜਿਹੜੀ ਉਹ ਜੜੀ ਜਾਂਦੀ ਹੈ। ਆਹ ਦੇਖੋ, ਆਪਣੇ ਟੱਕ ਤੇ ਟੱਕ ਆ ਰਿਹਾ ਨਾ, ਬਿਲਕੁਲ ਆਪਣੀ ਸਹੀ ਲੱਗੂਗੀ ਸਿਲਾਈ ਇਹਦੀ ਬੈਲਟ ਜੜ ਜਾਂਦੀ।
ਆ ਦੇਖੋ, ਬੈਕ ਸਾਈਡ ਦੇ ਨਾਲ ਆਪਣੀ ਬੈਕ ਸਾਈਡ ਅਟੈਚ ਹੋ ਗਈ। ਦੇਖੋ, ਆ ਬੈਕ ਸਾਈਡ ਸੀ ਆਪਣੀ, ਬੈਕ ਵਾਲੇ ਵਲ ਪਾਏ ਹੋਏ ਆ ਤੇ ਆ ਬੈਕ ਵਾਲਾ ਪਾਸਾ ਬੈਲਟ ਦਾ ਆ ਗਿਆ।
ਨਾ ਨਾ।
ਹਾਂਜੀ, ਆਪਣੀ ਲਾਸਟ ਸਿਲਾਈ ਆ ਤੇ ਆਪਣੀ ਬੈਲਟ ਜਿਹੜੀ ਸੌਰੀ ਸਲਵਾਰ ਦੀ ਆਪਾਂ ਡਬਲ ਸਿਲਾਈ ਲਾ ਦਾਂਗੇ ਇਹਦੇ ਤੇ। ਹਾਂਜੀ, ਆਪਾਂ ਸਲਵਾਰ ਨੂੰ ਬੈਲਟ ਦੇ ਨਾਲ ਅਟੈਚ ਕਰ ਲਿਆ। ਬਹੁਤ ਸੌਖੇ ਤਰੀਕੇ ਨਾਲ ਇੱਕ ਸਿਲਾਈ ਦੇ ਵਿੱਚ ਹੀ ਆਪਾਂ ਸਲਵਾਰ ਤੇ ਵਾਲ ਪਾ ਲਏ। ਦੇਖੋ, ਆਪਣੇ ਵਾਲ ਬਿਲਕੁਲ ਇੱਕੋ ਜਿਹੇ ਪਏ ਹੋਏ ਆ। ਇਹ ਹੈਗਾ ਬੈਲਟ ਨੂੰ ਸਲਵਾਰ ਨਾਲ ਜੋੜਨ ਦਾ ਆਸਾਨ ਤਰੀਕਾ। ਵੀਡੀਓ ਵੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।